ਤਰੀਕ 18 ਸਵੇਰੇ 19 ਤੇ ਪਰਸੋਂ 20 ਦਾ ਮੌੜ ਹੈ। ਅੱਜ ਦਰਮਿਆਨੇ ਜੇ ਜਾਨਵਰ ਆਏ ਨੇਗੇ ਇਸ ਮਾਨਸਾ ਮੰਡੀ ਤੇ। ਅੱਜ ਆਪਾਂ ਆਏ ਆ Mansa pashumandi ਤੇ। ਤੇ ਬਣੇ ਰਹੋ MALWA VLOGGER YouTube channel ਨਾਲ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਫਿਰ ਬਣੇ ਰਹੋ MALWA VLOGGER YouTube channel ਨਾਲ। ਤੇ ਅੱਜ ਹਾੜੀ ਦਾ ਕਰਕੇ ਥੋੜਾ ਜਾਇਜ਼ ਹੀ ਆਏ ਨੇ ਡੰਗਰ।
ਆ ਕੇ ਪੁੱਛਿਆ ਕਿਸੇ ਨੂੰ? ਕਿਹਨੂੰ? ਇਹਨੂੰ ਤਾਂ ਨਹੀਂ ਪੁੱਛਿਆ। ਮੈਂ ਕੋਈ ਲਿਆ ਦਿੱਤਾ? ਉਹ ਲਿਆ ਦਿੱਤਾ, ਜਦੋਂ ਬੰਦੇ ਨੂੰ ਕਹਿ ਤਾਂ ਦਿੱਤਾ, ਉਹ ਹਜ਼ਾਰ ਘੱਟ ਗਿਆ, ਕਹਿ ਤਾਂ ਦਿੱਤਾ। ਉਹ ਮੈਂ ਉਹਨੂੰ ਕਹਿਤਾ, ਇਹਨੂੰ ਤਾਂ ਨਹੀਂ ਪੁੱਛਿਆ।
ਇੱਕ ਤੇ ਚੱਲੂਗਾ ਜਿਹੜਾ ਮੇਰੇ ਹੱਥ 'ਚ।
ਕਹਿ ਤਾਂ ਦਿੱਤਾ ਮੈਂ। ਤੇਰੇ ਨਾਲ ਗੱਲ ਚੱਲੀ ਜਾਂਦੀ ਹੈ, ਮੈਂ ਤੈਨੂੰ ਕਿਹਾ, ਮੈਂ ਹੁਣ ਪੁੱਛਦਾ ਮੈਂ। ਇੰਨੀ ਗੱਲ ਹੋਈ ਹੈ ਨਾ ਵੀਰੇ, ਤੇ 35 ਕਹਿੰਦਾ ਵੀ 35 ਦੀ ਗਾਂ ਹੋ ਗਈ, ਮੈਨੂੰ ਪਾਸ ਕਰਾ ਦੇ।
ਤੈਨੇ ਕਿਹਾ ਛੱਡ ਲੈ, ਛੱਡ
ਮੈਂ ਤਾਂ।
ਹੋਰ ਨਗੀਨਾ ਦਿਖਾਉਂਦੇ ਹਾਂ। ਟੌਪ ਦੀ ਮੱਝ ਹੈ ਤੇ ਚਾਰੇ ਥਣ ਤੇ ਚਾਰੇ ਗੈਪ ਵਾਲੇ ਤੇ ਬਿਲਕੁਲ ਫਲੀਆਂ ਵਰਗੇ ਥਣ ਨੇ।
200। ਏ ਹੋਏ ਹੋਏ।
ਇਹ ਆ ਲਓ ਜੀ, ਇਹਦੀ ਡਿਟੇਲ ਪੁੱਛਾਂਗੇ ਸਾਰੀ।
ਪਰੇ ਕਰ ਲੈਣਾ ਤੁਹਾਡੇ ਨੂੰ ਵਿੱਚ ਡਾਈ ਜਾਂਦੀ ਮੂਵੀ ਬਣੀ ਜਾਂਦੀ ਹੈ ਦੀ।
ਹਾਂ, ਆ ਦੇਖ, ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨੇ ਪੈਸੇ ਤੇ ਕਿੰਨਾ ਦੁੱਧ ਹੈ।
ਮੈਂ ਜੀ ਮੂਵੀ ਬਣੀ ਜਾਂਦੀ ਲਿਆ ਕੇ ਖੋਲਾ ਲਾਤਾ।
ਹੋਰ ਉਦੋਂ ਵਿਆਹ ਵੇਲੇ ਤਾਂ ਛੋਡੀ ਤਾਂ ਨਹੀਂ ਬਣੀ, ਹੁਣ ਤਾਂ ਬਣਵਾ ਲਓ। ਵਿਆਹ ਵੇਲੇ ਬਣੀ ਸੀ,
ਉਦੋਂ ਕਿਹੜੇ ਮੂਵੀ ਸੀ, ਅੱਜ ਰੇਟ ਤੇ ਜਾਂਦਾ ਹੈ।
ਮੋਬਾਈਲ ਸੀਗੇ। ਆ ਲੈ ਵੀ ਇੱਕ ਵਾਰੀ ਆਰਡਰ ਆਰਡਰ ਕਰੋ ਕਰਮਾਂ ਵਾਲੀ ਦਾ ਚੈੱਕ। ਲੈ ਫਿਰ ਇਹਦੀ ਡਿਟੇਲ ਪੁੱਛਦੇ ਹਾਂ ਸਾਰੀ ਆਪਾਂ ਵੀ ਕਿੰਨਾ ਦੁੱਧ ਤੇ ਕਿੰਨੇ ਪੈਸੇ ਦੀ। ਤੇ ਆ ਲੈ, ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਆਪਣੀਆਂ ਮੱਝ ਕਿੰਨੇ ਚਿਰ ਦੀ ਸੂਈ ਹੈ?
ਹਾਂਜੀ, ਆਪਣੀ ਹੈ। ਇਹ ਸੂਈ ਨੂੰ ਹੋ ਗਿਆ ਜੀ ਹਫਤਾ।
ਇੱਕ ਹਫ਼ਤਾ ਹੋਇਆ ਸੂਈ ਨੂੰ।
ਹਾਂਜੀ
ਆਰਡਰ ਉਡਰ ਬੜਾ ਸੋਹਣਾ ਬਣਾਇਆ ਹੋਇਆ ਕਰਮ ਵਾਲੀ ਨੇ।
ਹਾਂਜੀ।
ਤੇ ਸੂਏ ਕਿਵੇਂ ਹੋਊ?
ਇਹ ਸੂਆ ਹੋਊ ਜੀ ਚੌਥਾ।
ਤੇ ਮਗਰ ਬੱਚਾ ਕੱਟੀ ਹੈ?
ਆਹਾ ਜੀ, ਕੱਟਾ ਜੀ, ਕੱਟਾ।
ਇਹ ਕੱਟਾ ਹੈ? ਠੀਕ ਹੈ। ਤੇ ਦੁੱਧ ਕਿੰਨੇ ਲੀਟਰ ਹੋਣੇ ਇਹਦੇ ਥੱਲੇ?
12 ਪਲੱਸ ਜੀ।
12 ਪਲੱਸ।
ਹੂੰ।
ਅੱਛਾ, ਤੇ ਕਿਹੜਾ ਪਿੰਡ ਆਪਣਾ?
ਮਾਨਸਾ ਖਾਸ।
ਖਾਸ ਮਾਨਸਾ।
ਹਾਂਜੀ
ਜੇ ਬੰਦਾ ਦੂਰੋਂ ਆਵੇ ਤੇ ਰਹਿਣ ਦਾ ਪ੍ਰਬੰਧ ਹੈਗਾ ਤੇਰੇ ਕੋਲ?
ਹਾਂਜੀ ਹਾਂਜੀ, ਰਹਿਣ ਦਾ ਤਾਂ ਕਰਾਂਗੇ ਕਰਾਂਗੇ ਜਦੋਂ ਆਊਗਾ।
ਇੱਕ ਡੰਗ ਚੋਵੇ, ਦੋ ਚੋਵੇ, ਤਸੱਲੀ ਨਾਲ ਲਿਆਵੇ।
ਹਾਂਜੀ, ਹਾਂ ਹਾਂ ਹਾਂ, ਮੈਂ ਕਿਹਾ ਬੇਫਿਕਰ ਹੋ।
ਤੇ ਹੁਣ ਦੁੱਧ ਕਿੰਨਾ ਦੱਸਿਆ ਸੀ?
12 ਪਲੱਸ ਜੀ।
12 ਪਲੱਸ ਦੁੱਧ ਹੈ।
ਹੂੰ।
ਤੇ ਰੇਟ ਕੀ ਕਰੋਗੇ?
ਡੇਢ ਜੀ।
ਪੂਰਾ ਡੇਢ ਵਿੱਚੋਂ ਹੋ ਜੂ?
ਹਾਂਜੀ। ਲੈਸ ਕਰ ਦਾਂਗੇ 1000 2000 ਕਿਰਾਇਆ ਭਾੜਾ।
ਚਲੋ ਉਹ ਤਾਂ ਹੋਊਗਾ ਹੀ। ਤੇ ਮੋਬਾਈਲ ਨੰਬਰ?
ਹਾਂ।
ਇੱਧਰ ਆ, ਇੱਥੇ ਆ ਜਾ ਸੌਂਕ ਜੇ ਨਾਲ।
99 155, 99155 54114।
ਹਾਂ, ਇੱਕ ਵਾਰੀ ਫਿਰ ਬੋਲਿਓ।
99155 54114।
ਤੇ ਨਾਂ ਕੀ ਆਪਣਾ?
ਬਲਦੇਵ।
ਬਲਦੇਵ ਸਿੰਘ।
ਹਾਂਜੀ।
ਤੇ ਮਾਨਸਾ ਕਿਹੜੀ ਸਾਈਡ ਤੇ ਹੈ ਆਪਣਾ ਨੌਰਾ?
ਸਰਸਾ ਰੋਡ ਤੇ ਦਾਣਾ ਮੰਡੀ ਦੇ ਸਾਹਮਣੇ, ਸਬਜ਼ੀ ਮੰਡੀ ਦੇ ਬਿਲਕੁਲ ਸਾਹਮਣੇ।
ਉੱਥੇ ਆਪਣਾ ਇਹ ਮਕਾਨ ਗੁਰੂ ਘਰ ਕੋਲੇ ਆ।
ਹਾਂ, ਗੁਰੂ ਘਰ ਕੋਲੇ ਹੈ। ਹਾਂਜੀ।
ਠੀਕ ਹੈ। ਮੋਬਾਈਲ ਨੰਬਰ ਤੇ ਹੋਰ ਡੰਗਰ ਕਹੇ ਨੇ ਆਪਣੇ ਕੋਲੇ? ਕੱਜ ਇੱਕੋ ਹੀ ਲਿਆਏ ਹੋਈ?
ਅੱਜ ਤਾਂ ਇੱਕੋ ਹੀ ਲੈਂਦਾ ਜੀ, ਘਰੇ ਹੈਗੇ ਚਾਰ ਪੰਜ ਜੀ।
ਚਾਰ ਪੰਜ ਹੈਗੇ ਆ।
ਹਾਂਜੀ ਹਾਂਜੀ,
ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ। ਨਗੀਨਾ ਟੌਪ ਦਾ।
ਠੀਕ ਹੈ।
ਆ ਲਓ ਜੀ, ਆ ਲਓ ਜੀ, ਇਹ ਇੱਕ ਵਾਰੀ ਦੂਰੋਂ ਦਿਖਾ ਦਿਆਂ।
ਹੱਥ ਤੇ ਗਜਾਈ ਆ, ਦੇਖੀ ਦੇਖਦੇ ਹੱਥ ਤੇ ਗਜਾਈ ਆ ਮੈਂ ਕਿਹਾ।
ਹੱਥ ਤਾਂ ਫਿਰ ਜਵਾਕ ਹੈ ਸਾਡੇ।
ਹਾਂ,
ਉਹ ਬਸ ਜਦੋਂ ਇਹਨੂੰ ਚੰਗਾਉਣੇ ਚੰਗਾਉਣੇ ਆ, ਉਦੋਂ ਬਾਅਦ ਫਿਰ ਉਂਗਲਾਂ ਦੇਈ ਜਾਂਦਾ ਮੂੰਹ ਤੇ।
ਆ ਦੇਖੀ ਹੱਥ ਨੂੰ।
ਸਾਡਾ ਵਾਹਣ ਅੰਗਰੇਜ਼ਾਂ ਕੋਲ ਹੀ ਹੁੰਦਾ, ਕੁਛ ਤਾਂ ਅਸੀਂ ਸੀਤੇ ਨਾਲ ਵੱਟੇ ਉਟਾ ਲਏ।
ਮੈਨੂੰ ਤਾਂ ਡਾਕਟਰ ਨੇ ਇਹ ਕਿਹਾ ਸੀ, ਕਹਿੰਦਾ ਦੇਊ ਕੱਟੀ, ਦੇਊ ਕੱਟੀ, ਕਹਿੰਦਾ ਵੇਚੀ ਨਾ ਮੈਂ।
ਅੱਛਾ ਅੱਛਾ।
ਹੁਣ ਭਰਾਵਾ ਸਰਦਾ ਨਹੀਂ, ਮਜਬੂਰੀ ਹੈ।
ਅੱਛਾ।
ਹਾਂ, ਤਾਂ ਵੇਚਣੀ ਪੈ ਗਈ, ਸੇਵਾ ਨਹੀਂ ਹੋਈ ਜਮਾ।
ਤੇ ਹਾਂ, ਮੈਂ ਇਸ ਦੀ ਵੀ ਸੇਵਾ ਘੱਟ ਹੈ।
ਨਾ ਸੇਵਾ ਹੋਈ ਨਹੀਂ, ਜਮਾ ਹੀ ਨਹੀਂ ਹੋਈ, ਘੱਟ ਕੀ ਜਮਾ ਹੀ ਨਹੀਂ।
ਕੀ ਕਾਰਨ ਕੀ ਹੋ ਗਿਆ?
ਹੈਂ, ਕਾਰਨ ਤੈਨੂੰ ਪਤਾ ਕਬੀਲਦਾਰ ਦਾ, ਮੈਂਸ ਮਰ ਗਈ, ਉਹ ਚੰਗੀ ਸੀ ਮੈਂਸ।
ਕਬੀਲਦਾਰੀਆਂ ਚ ਹੁੰਦਾ। ਅੱਛਾ,
ਉਹ ਮੈਂ ਇਹਨੇ ਤਾਂ ਫਿੱਕੇ ਪਾ।
ਹਾਂ, ਅੱਛਾ, ਚਲੋ ਭਾਈ।
ਹਾਂ,
ਜਦੋਂ ਇੱਕ ਮੈਂ ਮਰ ਗਈ, ਇੱਕ ਲੈਣੀ ਪਈ,
ਬੋਲਿਆ ਵੀ ਤੂੰ ਯਾਰ ਬੰਦਾ ਜਮਾ ਸੱਚ ਹੈਗਾ, ਕੋਈ ਐ ਨਹੀਂ ਕਿਹਾ ਵੀ ਇਹ 15 ਦੂ ਜਾਂ 18 ਦੂ
ਹੁਣ ਗਾਂ ਹੈ, ਹੁਣ ਗਾਂ ਐ, ਮੈਂ ਤੈਨੂੰ ਝੂਠ ਮਾਰਦਾ, ਗਾਂ ਨਾਲ ਡੰਗ ਰੱਖੂੰਗਾ।
ਹੈ ਜੀ।
ਗਾਂ ਹੀ ਹੈ ਹੁਣ ਦੇਸੀ ਜੀ, 2 ਕਿਲੋ ਦੁੱਧ ਉਸ ਟਾਈਮ ਦਿੰਦੀ ਹੈ, 2 ਕਿਲੋ ਉਸ ਟਾਈਮ ਦਿੰਦੀ ਹੈ।
ਹਾਂ ਹਾਂ ਹਾਂ,
ਹੁਣ ਉਹਦੇ ਨਾਲ ਡੰਗ ਲਾ।
ਠੀਕ ਹੈ, ਚੱਲ ਭਾਈ। ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਬਾਈ।
88376
ਹੂੰ।
19705।
ਪਿੰਡ ਕਿਹੜਾ?
ਮੈਂ ਠੂਠਾ
ਠੂਠਿਆਂ ਵਾਲੀ। ਤੇ ਬਾਈ ਨਾਲ ਸੰਪਰਕ ਕਰ ਲਓ ਯਾਰ, ਇਹ ਘਰ ਦੀ ਮੱਝ ਹੈ, ਕੋਈ ਵਪਾਰ ਨਹੀਂ ਕਰਦਾ ਬਾਈ। ਤੇ 8 ਲੀਟਰ ਦੁੱਧ ਹੈ ਤੇ ਛੇਵਾਂ ਦਿਨ ਸੂਈ ਨੂੰ ਆ, ਤੇ ਮਗਰ ਕੱਟੀ ਸੀਮ, ਚੰਗੇ ਸੀਮਨ ਦੀ ਕੱਟੀ ਹੈ, ਬਹੁਤ ਪਿਆਰੀ ਲਾਲ ਡੱਡੀ ਕੱਟੀ ਹੈ।
ਸੀਮਾ ਦੇਣਾ ਸੂਈ ਨੂੰ।
ਤੇ ਆ ਲਓ, ਤੇ ਇੱਕ ਕੱਟੀ ਵੀ ਕਿਸੇ ਦਿਨ ਭਾਂਗਾ ਕੱਢ ਸਕਦੀ ਆ।
ਇਹ ਜਿਹੜੇ ਸੀਗੇ ਹਰਦੇਵ
ਰੇਟ ਵੀ ਜਾਇਜ਼ ਹੈ।
ਦੇਵ ਤੇ ਸੀਤਾ ਤੇ ਗੁਰਦੇਵ, ਇਹ ਤਿੰਨ ਭਾਈ ਸੀ, ਇਹ ਤਿੰਨੋਂ ਚੇਲੇ ਸੀ।
ਜਾਇਜ਼ ਜਾਇਜ਼ ਕਿੱਥੋਂ ਤੱਕ ਦਿਓਗੇ?
ਬਸ ਤੁਹਾਨੂੰ ਦੱਸਤੀ ਗੱਲ,
ਹੂੰ,
ਤੇ ਜਿਹੜੇ
ਉਹਨੂੰ 95 ਦੀ ਕਹਤਾ, ਮੌਕੇ ਤੇ ਦੇਖਿਆ ਜਾਂਦਾ ਉਹ।
ਮੌਕੇ ਤੇ ਦੇਖਿਆ ਜਾਂਦਾ। 95 ਮੰਗਦਾ ਬਾਈ। ਤੇ ਠੀਕ, ਪਹਿਲੇ ਨਾ ਹਜੇ ਪਹਿਲੇ ਸੂਈ ਹੈ। ਹੈਂ? ਤੇ ਮਗਰ ਬੱਚਾ ਕੀ ਹੈ ਇਹਦੇ?
ਕੱਟਾ ਬਈ।
ਕੱਟਾ। ਅੱਛਾ, ਤੇ ਕਿੰਨੇ ਸਾਲਾਂ ਦੀ ਝੋਟੀ ਹੋ ਗਈ ਇਹ?
3 ਸਾਲਾਂ ਦੀ ਬਈ, ਸੂਪੀ 3 ਸਾਲਾਂ ਦੀ।
3 ਸਾਲਾਂ ਦੀ ਛੂਪੀ ਸੀ। ਅੱਛਾ, ਤੇ ਇੱਕ ਵਾਰੀ ਆਰਡਰ ਦਿਖਾ ਦਿਆਂ ਦਾ ਕਰਮਾਂ ਦਾ, ਹਜੇ ਛੋਟਾ ਜਿਹਾ ਆਰਡਰ ਬਣਾਇਆ ਹੋਇਆ। ਤੇ ਦੁੱਧ ਕਿੰਨਾ ਕੁ ਹੋਊ ਇਹਦੇ ਥੱਲੇ?
ਦੁੱਧ 5-4 5 ਕਿਲੋ ਦੇਊਗੀ ਯਾਰ।
5 ਕਿਲੋ ਹੈਗਾ।
ਹਾਂ, 5 ਕਿਲੋ ਦਾ ਪਿਆਊਗੀ।
ਤੇ ਕੱਟੀ ਤੇਰੀ ਹੈ ਘਰ ਦੀ?
ਘਰ ਦੀ ਕੱਟੀ
ਇਹ ਆ ਦੇਖੋ, ਕੱਟੀ ਸ਼ੌਂਕ ਨਾਲ ਪਾਲੀ ਆ ਬਾਈ ਕਹਿੰਦਾ। ਕਿੰਨੇ ਚਿਰ ਦੀ ਛੂਪੀ ਸੀ?
3 ਸਾਲ ਦੀ ਸੂਈ, ਇੱਕ ਦਿਨ ਘੱਟ ਹੀ ਹੈ ਜੀ।
3 ਸਾਲ ਦੀ ਛੂਪੀ ਸੀ, ਇੱਕ ਦਿਨ ਘੱਟ ਹੀ ਆ। ਇਹ ਆ ਦੇਖੋ, ਆਰਡਰ ਛੋਟਾ ਜਿਹਾ ਬਣਾਇਆ ਹੋਇਆ ਝੋਲੀ। ਤੇ ਕਿੰਨੇ ਪੈਸੇ ਦੀ?
ਦੋ ਜੀ।
2 ਲੱਖ ਮੰਗਦਾ। ਦੇਣ ਲੈਣ ਵਾਲੀ ਗੱਲ 1,75 ਦੀ ਦੇ ਦੋਗੇ?
175 ਦੀ ਦੇ ਦਾਂਗੇ।
ਪਿੰਡ ਕਿਹੜਾ ਤੇਰਾ?
ਪਿੰਡ ਆ ਜੀ ਬੀਰੂ ਵਾਲਾ।
ਵੀਰੇ ਵਾਲਾ?
ਹਾਂਜੀ, ਬੀਰੂ ਵਾਲਾ ਗੁੜਾ ਜੀ, ਹਰਿਆਣੇ ਚ ਜੀ।
ਵੀਰੇ ਵਾਲਾ, ਬਾਜੇ ਵਾਲਾ, ਹਰਿਆਣੇ ਚ। ਤੇ ਠੀਕ ਆ, ਤੇਰਾ ਮੋਬਾਈਲ ਨੰਬਰ?
80532 85192।
ਇੱਕ ਵਾਰੀ ਫਿਰ ਬੋਲੇ।
80532 85192।
ਹਾਂ, ਤੇ ਪਿੰਡ ਤੂੰ ਦੱਸਤਾ। ਤੇ ਆ ਲੈ, ਤੇ ਦੁੱਧ ਕਿੰਨਾ ਦੱਸਿਆ ਜੀ?
ਉਹ ਦੇਊਗੀ 4 4.5 ਦੇ 5 ਵੀ ਦੇ ਦੇਊਗੀ।
ਅੱਛਾ, ਠੀਕ ਆ, ਅਜੇ ਭਲੂਣ ਕਰਕੇ ਆ।
10 ਕਿਲੋ ਤੋਂ ਟੱਪਿਆ ਹੋਊਗੀ।
ਤੇ ਚੂਹੇ ਕਿਵੇਂ ਆ?
ਪਹਿਲੀ ਸੂਈ ਹੈ ਜੀ,
2 ਦਿਨ ਕਾਇ ਹੋਇਆ ਸੂਈ ਨੂੰ?
ਪਰਸੋਂ ਹੀ ਸੂਈ ਹੈ, ਬੁੱਧਵਾਰ ਦੀ 10 ਵਜੇ ਦੀ।
ਪਰਸੋਂ ਹੀ ਸੂਈ ਆ। ਲੈ ਬਾਈ ਨੱਚ ਫਰਕ ਕਰ ਲੈ। ਠੀਕ ਆ, ਤੇ ਸੁਨੱਖੀ ਆ ਕੱਟੀ।
ਭਜਨ ਕੋਲੇ ਮੈਸਾਂ ਨੇ ਨਗ ਨੇ ਪੰਜ, ਤੇ ਪੰਜੇ ਦਿਖਾਉਂਗਾ ਕੱਲਾ ਕੱਲਾ ਤੋਰ ਕੇ। ਤੇ ਲੈ ਵੀ ਸੱਜਣਾ, ਇਹ ਪਹਿਲਾ ਤੋਰ ਦੇ ਨਗ, ਤੇ ਫਿਰ ਇਹਦੀ ਸਾਰੀ ਡਿਟੇਲ ਪੁੱਛਾਂਗੇ ਆਪਾਂ ਵੀ ਕਿੰਨੇ ਪੈਸੇ, ਕਿੰਨਾ ਦੁੱਧ ਤੇ ਕੀ ਮੰਗਦਾ ਤੇ ਕੀ ਛੱਡੂਗਾ। ਲੈ ਇੱਕ ਵਾਰੀ ਤੋਰਾ ਤਾਰਾ ਕਰੋ ਚੈੱਕ। ਆ ਲਓ, ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਹੋ ਗਿਆ ਸਾਲ ਦੇ ਨੇੜੇ।
ਸਾਲ ਦੇ ਨੇੜੇ ਹੋ ਗਿਆ।
ਹਾਂ, 7 ਮਹੀਨਿਆਂ ਦੀ ਗੱਭਣ ਆ ਇਹ।
ਚੈੱਕ ਪਾਸ?
ਚੈੱਕ ਪਾਸ ਆਪਾਂ ਕਰਾਈ, ਅਗਲਾ ਕਰਾ ਕੇ ਲੈ ਜਾ, ਉਹਦਾ ਡਾਕਟਰ ਲਿਆਵੇ ਨਾਲ।
ਅੱਛਾ।
ਹਾਂ।
7 ਮਹੀਨਿਆਂ ਦੀ ਚੈੱਕ ਪਾਸ ਹੈ।
ਹਾਂ, ਦੁੱਧੋਂ ਹਟ ਗਈ, 10 ਦਿਨ ਹੋ ਗਏ ਦੁੱਧ ਛੱਡੀ ਨੂੰ।
ਦੁੱਧੋਂ ਹਟ ਗਈ।
ਹਾਂ, ਮਗਰ ਕੱਟਾ ਗਾ।
ਮਗਰ ਕੱਟਾ ਹੈ।
ਹਾਂ।
ਤੇ ਕਿੱਥੋਂ ਤੱਕ ਛੱਡੋਗੇ ਇਹਨੂੰ ਜਾਇਜ਼?
ਇਹਦਾ ਬਾਈ ਲੈਣ ਦੇਣੀ ਮੁੱਲ 85,000 ਆ, ਕੋਈ ਲੋਕਾਂ ਵਾਂਗੂ 95 ਨਹੀਂ ਮੰਗਦੇ, ਕੋਈ ਲੱਖ ਨਹੀਂ ਮੰਗਦੇ। ਮਾਨ ਤਾਨ ਕਰਾਂਗੇ ਅਗਲੇ ਦਾ, ਕੋਈ ਐ ਨਹੀਂ ਵੀ 5-10 ਹਜ਼ਾਰ ਦਾ ਹੋ ਜੂਗਾ।
ਜਾਂ ਇੱਕੋ ਹੀ ਗੱਲ ਅੱਛਾ।
ਹਾਂ।
ਤੇ ਸੂਏ ਕਿਵੇਂ ਹੋਏ?
ਉਹ ਦੂਜਾ ਸੂਗੀ ਬਾਈ।
ਦੂਜਾ ਸੂ।
ਹਾਂ।
ਦੁੱਧੋਂ ਹਟੀ ਹੋਈ ਹੈ ਤੇ 7 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ, ਤੇ ਜਦੋਂ ਮਰਜ਼ੀ ਕਰਾ ਕੇ ਕੋਈ ਲਿਜਾ ਸਕਦਾ।
10 ਦਿਨ ਹੋ ਗਏ ਹਟੀ ਨੂੰ। ਹਾਂ। ਹਾਂ, ਜਦੋਂ ਮਰਜ਼ੀ ਕਰਾ ਲਿਆ ਉਹਦਾ ਡਾਕਟਰ ਲਿਆਵੇ ਅਗਲਾ। ਹਾਂ।
ਅੱਛਾ, ਚੱਲ ਫਿਰ ਹੋਰ ਨਗ ਦਿਖਾ ਕੋਈ ਤੋਰ ਕੇ, ਤੇ ਮੋਬਾਈਲ ਨੰਬਰ ਲੈ ਕੇ ਦੇਵਾਂਗੇ, ਸੰਪਰਕ ਕਰ ਲਿਓ। ਤੇ ਆ ਇਹਦੇ ਮਗਰ ਕੱਟਾ ਹੈਗਾ। ਇਹ HF ਚ ਪੈਂਦੀ ਹੈ।
ਹਾਂ ਬਾਈ।
ਠੀਕ ਹੈ। ਤੇ ਆ ਮਗਰ ਬੱਚੀ ਹੈ ਕਿ ਬੱਚਾ?
ਬੱਚਾ ਹੈਗਾ।
ਮਗਰ ਬੱਚਾ HF। ਤੇ ਇੱਕ ਹੋਰ ਦਿਖਾਉਂਦੇ ਆਗੇ, ਇਹਨਾਂ ਬਾਈਆਂ ਕੋਲੇ ਆ। ਤੇ ਆ ਲੈ ਤੋਰਾ ਤਾਰਾ ਕਰੋ ਚੈੱਕ, ਤੇ ਆਰਡਰ ਉਡਰ ਕਰ ਲਓ ਚੈੱਕ। ਆ ਜਾ ਮੋੜ ਲੈ, ਤੇ ਫੇਸ ਕਰਵਾ ਦਿਆਂ ਚੈੱਕ ਇੱਕ ਵਾਰੀ। ਆ ਲਓ ਜੀ, ਕਰੋ ਬੰਨ ਮਿੱਤਰਾ ਉੱਥੇ ਬੰਨ, ਤੇ ਫਿਰ ਇਹਦੀ ਡਿਟੇਲ ਦੱਸ ਹੀ ਦੇ ਇੱਥੇ ਖੜ ਕੇ। ਕਿੰਨੇ ਸੂਏ ਆ ਪਹਿਲੀ ਗੱਲ ਇਹ ਬੱਚੀ?
ਇਹ ਤੀਜਾ ਸੂਆ ਜੀ।
ਤੀਜੇ ਸੂਏ ਬੱਚੀ ਆ ਇਹ।
ਹਾਂ।
ਤੇ ਦੁੱਧ ਕਿੰਨੇ ਲੀਟਰ ਹੋਣੇ ਇਹਦੇ ਥੱਲੇ?
ਦੁੱਧ ਬਾਈ 12 ਕਿਲੋ ਆ, ਕੋਈ ਲੋਕਾਂ ਵਾਂਗੂ 15 ਨਹੀਂ ਕਹਿੰਦੇ, ਕੋਈ ਆਪਾਂ 18 ਨਹੀਂ ਕਹਿੰਦੇ ਗੇ।
ਤੇ 12 ਲੀਟਰ ਦੁੱਧ ਆ।
12 ਕਿਲੋ ਚਵਾ ਕੇ ਦੇਵਾਂਗੇ, ਮਗਰ ਬੱਚਾ, 20 ਦਿਨਾਂ ਦੀ ਸੂਈ ਆ।
20 ਦਿਨਾਂ ਦੀ ਸੂਈ ਆ, ਮਗਰ ਬੱਚਾ ਹੈ, ਤੇ ਠੀਕ ਆ।
ਹਾਂ। ਹਾਂ।
ਤੇ ਆਰਡਰ ਦਿਖਾ ਦਿਆਂ ਇੱਕ ਵਾਰੀ ਇਹ। ਆ ਲਓ ਜੀ। ਤੇ ਹੁਣ ਇਹ ਕਿੱਥੋਂ ਤੱਕ ਛੱਡਣੀ ਆ?
ਇਹਦਾ ਮੁੱਲ ਤਾਂ ਬਾਈ 65,000 ਰੁਪਈਆ, 55,000 ਦੀ ਦੇਵਾਂਗੇ।
55 ਦੀ ਦੇਵਾਂਗੇ।
ਹਾਂ।
ਚੱਲ ਹੋਰ ਦਿਖਾ ਇੱਕ ਨਗੀਨਾ ਤੋਰ ਕੇ। ਆ ਲਓ, ਇੱਕ ਵਾਰੀ ਤੋਰਾ ਤਾਰਾ ਕਰ ਲਓ ਚੱਕੇ ਦਾ। ਤੇ ਇੰਨਾ ਕਿਹਦਾ ਆਰਡਰ ਬਣਿਆ ਹੋਇਆ ਹੈਗਾ, ਦੇਖ ਲਓ। ਕਿਹੋ ਜਿਹਾ ਮਾਲ ਉਹੋ ਜਿਹਾ ਮੁੱਲ, ਕਿਸੇ ਦਾ ਪਹਾੜਾ ਉਹੋ ਜਿਹੀ ਜਗਾਤ। ਚੱਲ ਵੀ ਇਹ ਆ ਵੀ ਤੀਜਾ ਨਗ ਤੋਰਦੇ ਆ। ਆ ਲਓ ਜੀ, ਆਹ ਨਗ ਵੀ ਤੀਜਾ ਤੋਰਦੇ ਆ, ਤੇ ਇਹਦਾ ਵੀ ਤੋਰਾ ਤਾਰਾ ਕਰਾਉਣਾ ਚੈੱਕ ਇੱਕ ਵਾਰੀ। ਇਹ ਆ ਲਓ ਜੀ, ਇਹਦਾ ਆਰਡਰ ਚੰਗਾ ਬਣਿਆ ਹੋਇਆ ਮੱਝ ਦਾ। ਆਹ ਫੇਸ ਕਰੋ ਇੱਕ ਵਾਰੀ ਚੈੱਕ। ਇਹ ਆ ਲਓ ਜੀ, ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ ਕਰਮਾਂ ਵਾਲੇ ਦੇ, ਚਾਰੇ ਥਣ ਤੇ ਚਾਰੇ ਗੈਪ ਵਾਲੇ ਥਣ, ਲੰਮੀ ਪੂਛ। ਤੇ ਆ ਜਾ ਬੰਨ ਦੇ ਇਹਨੂੰ। ਹਾਂ, ਇਹਦੀ ਡਿਟੇਲ ਦੱਸ, ਰੋਕ ਲੈ ਇੱਕ ਵਾਰੀ।
ਇਹ ਮੈਂ ਸੂਈ ਆ ਬਾਈ, 8 ਦਿਨ ਸੂਈ ਨੂੰ ਹੋਏ ਨੇਗੇ।
ਹਾਂ,
15 ਕਿਲੋ ਦੁੱਧ ਤਿਆਰ ਹੋਇਆ।
ਇੱਕ ਵਾਰ ਬੰਨ ਲਾ, ਬੰਨ ਲਾ, ਬੰਨ ਲਾ। ਤੇ 15 ਲੀਟਰ ਦੁੱਧ ਆ ਥੱਲੇ, 8 ਦਿਨ ਸੂਈ ਨੂੰ ਹੋਇਆ, 15 ਦਿਨ ਦੁੱਧ। ਤੇ ਮਗਰ ਬੱਚਾ ਇਹਦੇ ਕੀ ਆ?
ਮਗਰ ਕੱਟਾ ਹੈਗਾ ਬਾਈ।
ਮਗਰ ਕੱਟਾ।
ਹਾਂ।
ਤੇ 15 ਦਿਨਾਂ ਦੀ ਸੂਈ ਆ।
ਹਾਂ।
ਠੀਕ ਆ। ਤੇ ਤੀਜੇ ਚੌਥੇ ਹੋਊਗੀ?
ਹਾਂ, ਤੀਜੇ ਹੋਊਗਾ ਬਾਈ।
ਤੀਜੇ ਕੁ ਹੋਊ, ਹਾਂ ਠੀਕ ਆ। ਤੇ ਇਹ ਕਿੱਥੋਂ ਤੱਕ?
ਇਹਦਾ ਮੁੱਲ ਬਾਈ 160 ਹੈਗਾ।
ਲੈਣ ਲੈਣ ਵਾਲੀ ਗੱਲ?
ਕੋਈ ਨਹੀਂ, ਮਾਨਤਾਨ ਕਰਾਂਗੇ ਖੁੱਲਾ ਵਾਲੇ ਦਾ।
ਮਾਨਤਾਨ ਕਰਾਂਗੇ, ਠੀਕ ਆ। ਤੇ ਆਹ ਚੌਥਾ ਇਹ
ਘਰ ਦਾ ਤੂੰ ਤਾਂ
ਇਹ ਗੱਭਣ ਹੈ, 2 ਮਹੀਨਿਆਂ ਦੀ ਗੱਭਣ ਹੈ ਇਹ। ਠੀਕ ਹੈ, ਇਹਨੂੰ ਇਹ ਕਹਿੰਦੇ ਆ ਤੋਕੜ ਗੱਭਣ। ਤੇ ਠੀਕ ਹੈ, ਇਹ ਛੋਟਾ ਜਿਹਾ ਕੱਦ ਆ ਤੇ ਆਰਡਰ ਉਡਰ ਇਹਦਾ ਵੀ ਚੰਗਾ ਬਣਿਆ ਹੋਇਆ ਕਰਮ ਵਾਲੀ ਦਾ। ਤੇ ਆ ਜਾ ਮੋੜ ਲਿਆ, ਤੋਰਾ ਤਾਰ ਕਰ ਇੱਕ ਵਾਰੀ ਚੈੱਕ। ਤੇ ਸਵਿੰਗ ਤੜਾਈ ਫਿਰਦੀ ਆ, ਡੁੱਬ ਜਾਣੀ। ਇਹਦੀ ਵੀ ਡਿਟੇਲ ਪੁੱਛਾਂਗੇ। ਚੱਲ ਬੰਨ ਲਾ। ਤੇ 2 ਮਹੀਨਿਆਂ ਦੀ ਗੱਭਣਾ, ਚੈੱਕ ਤਾਂ ਨਹੀਂ ਸੀ ਕਰਾਈ?
ਚੈੱਕ ਆਪਾਂ ਕਰਾਈ ਨਹੀਂ ਬਾਈ।
ਤੇ ਕਰਾ ਸਕਦਾ ਬੰਦਾ?
ਹਾਂ, ਵਾਲਾ ਕਰਾ ਸਕਦਾ।
ਚੈੱਕ ਚ ਆ ਜੂਗੀ?
ਹਾਂ, ਆਊਗੀ।
ਅੱਛਾ, ਤੇ ਪਿੰਡ ਕਿਹੜਾ ਆਪਣਾ?
ਪਿੰਡ ਨੰਗਲ ਖੁਰਦ ਜ਼ਿਲ੍ਹਾ ਮਾਨਸਾ।
ਨੰਗਲ ਖੁਰਦ, ਜ਼ਿਲ੍ਹਾ ਮਾਨਸਾ। ਵਪਾਰ ਕਰ ਦੋ ਕਹਿੰਦਾ ਮਤ। ਅੱਛਾ, ਜਦੋਂ ਵੀ ਦੂਰੋਂ ਨੇੜੋਂ ਆਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਤਸੱਲੀ ਨਾਲ ਚੋਕੇ ਜਾਵੇ।
ਕੋਈ ਦਿੱਕਤ ਨਹੀਂ, ਆਪਦੀ ਤਸੱਲੀ ਕਰਕੇ ਜਾਵੇ, 4 ਦਿਨ ਚੋਵੇ ਤੇ।
ਅੱਛਾ, ਤੇ ਮੋਬਾਈਲ ਨੰਬਰ?
94647 10511।
ਇੱਕ ਵਾਰੀ ਫੇਰ ਬੋਲ।
94647 10511।
ਤੇ ਇਹਦੇ ਥੱਲੇ ਦੁੱਧ ਕਿੰਨਾ ਸੀ?
ਦੁੱਧ 9 ਕਿਲੋ।
9 ਕਿਲੋ ਦੁੱਧ। ਤੇ ਕਿੰਨੇ ਦੀ ਛੱਡਣੀ ਆ?
ਮੰਗੀ ਕੁਛ ਮਰਜ਼ੀ ਆਈ ਹੈ, 75,000 ਦੀ। ਹਾਂ ਨਾ।
75,000 ਦੀ। ਤੇ ਮਗਰ ਉਹ ਕੱਟਾ।
ਹਾਂ, ਮਗਰ।
ਤੇ ਲੈ ਬਾਈ ਨਾਲ ਸੰਪਰਕ ਕਰ ਲਿਓ। ਤੇ ਚਲੋ ਫਿਰ ਹੋਰ ਦਿਖਾਉਂਦੇ ਆ। ਸਿੰਘਾਂ ਦੀ ਖੁੱਲੀ ਆ ਤੇ ਮਗਰ ਕੱਟਾ।
ਕੱਟਾ।
ਤੇ ਸੂਈ ਕਿੰਨੇ ਕੁ ਦਿਨਾਂ ਦੀ ਆ?
ਤੂੰ ਤਾਂ ਇਹਨੂੰ 2 ਮਹੀਨੇ ਹੋ ਗਏ ਯਾਰ।
2 ਮਹੀਨੇ?
ਆਹੋ।
ਦੁੱਧ ਦਾ ਤਾਂ ਨਹੀਂ ਰਲੀ?
ਚੱਕ ਦੀ ਰਲੀ।
ਅੱਛਾ, ਠੀਕ ਹੈ। ਤੇ ਦੁੱਧ ਕਿੰਨਾ ਹੋਣਾ ਥੱਲੇ?
ਉਹ 9 ਅੱਠ ਕਰਕੇ ਦਿੰਦੇ ਆ।
8 ਕਹਿ ਕੇ ਦੇਣਾ, 9 ਲੀਟਰ ਦੁੱਧ ਹੈ। ਅੱਛਾ,
ਉਹ ਆ ਜਾ ਤੂੰ ਜ਼ਮਾਨੇ ਕੇ ਪਰੇ ਜਾਣਾ, ਮੈਂ ਜਾਉ ਕਰ ਕਰ ਕਰਾ ਫਿਰ ਮੈਂ
ਠੀਕ ਹੈ। ਤੇ ਸੂਏ ਭਲਾ ਕਿਵੇਂ ਹੋਊ?
ਉਹ ਤਾਂ ਇਹ ਤੀਜਾ ਚੌਥਾ ਹੋਊ ਯਾਰ, ਮੰਨ ਕੇ ਯਾਰ।
ਨਾ ਤੀਜੇ ਹੀ ਕਹਦੇ, ਇਹ ਤਾਂ ਹਰੇਕ ਤੀਜੇ ਹੀ ਕਹਿੰਦਾ ਹੁੰਦਾ।
ਨਾ ਨਾ, ਕੋਈ ਨੀ।
ਤੇ
ਇਹਦਾ ਕੀ ਗੱਲ ਹੈ ਹੋ ਗਈ।
ਹਾਂ, ਮੈਂ ਇੰਨੇ ਚਿਰ ਦਾ ਵੀਡੀਓ ਬਣਾਉਣਾ, ਕਿਸੇ ਤੋਂ ਵੀ ਪੁੱਛ ਲਾਂ, ਹਰੇਕ ਕਹੂਗਾ ਤੀਜੇ ਹੀ ਆ।
ਨਹੀਂ ਨਹੀਂ, ਕੋਈ ਤਾਂ ਫਿਰ ਚੌਥਾ ਲਾ ਲਾ, ਆਪਾਂ ਨੂੰ ਕੋਈ ਹੈ।
ਚਲ ਚੌਥਾ ਕਹਿ ਲਾ। ਹਾਂ, ਕਿੱਥੋਂ ਤੱਕ ਛੱਡੇਗਾ? ਜਾਇਜ਼ ਜਾਇਜ਼।
65,000।
65,000 ਦੀ।
ਹਾਂ।
ਤੇ ਦੁੱਧ ਕਿੰਨੇ ਲੀਟਰ ਹੈ?
ਜਦ ਤੂੰ ਦੱਸਿਆ ਨਾ 9 ਆ, ਤੈਨੂੰ 8 ਦਿਨਾ ਮੈਂ।
ਅੱਛਾ।
ਜਿੱਥੇ ਮਰਜ਼ੀ ਮੈਂ ਪਿੰਡੋਂ ਲੈ।
ਪਿੰਡੋਂ। ਪਿੰਡ ਕਿਹੜਾ ਆਪਣਾ?
ਮੈਂ ਸਰਕਾਨਾ।
ਮੈਂ ਸਰਕਾਨਾ। ਤੇ ਮੋਬਾਈਲ ਨੰਬਰ ਹੈਗਾ ਸਾਥ ਤੇਰੇ?
ਮੋਬਾਈਲ ਨੰਬਰ ਨਹੀਂ ਮੈਂ ਜਾਣਦਾ ਜਿੰਨਾ ਮੈਂ।
ਚੱਲ ਕੋਈ ਨੀ। ਤੇਰੇ ਨਾਲ ਬਾਈ। ਤੇ ਮੋਬਾਈਲ ਨੰਬਰ ਕਿੰਨਾ ਤੇਰਾ?
97790 17935।
ਹਾਂ। ਤੂੰ ਤਾਂ ਬੰਦੇ ਘਰ ਦਾ ਨਿਕਲ ਆਇਆ। ਹੋਰ ਕੀ ਹਾਲ ਆ ਫਿਰ?
ਵਧੀਆ।
ਅੱਛਾ।
ਘੱਟ ਜਾਈ।
ਹਾਂ, ਤੇ ਹੋਊਗੀ ਚੌਥੇ ਵਾਂਗੂ ਹਨਾ?
ਅਰੇ
ਹਾਂ।
ਮੈਂ ਤੈਨੂੰ ਦੱਸਦਾ ਯਾਰ।
ਤੇ ਮਗਰ ਕੱਟਾ?
ਮਗਰ ਕੱਟਾ ਜੀ।
ਅੱਛਾ, ਠੀਕ ਹੈ। ਜੈ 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 ਕਿੱਥੋਂ ਤੱਕ ਛੱਡੇਗਾ ਫਿਰ?
ਤੈਨੂੰ ਦੱਸਦਾ ਜਮਾ ਜਾਈ ਆ।
ਅੱਛਾ, ਜੈ ਜੀ ਹੈ। ਠੀਕ ਹੈ, ਚੰਗਾ। ਲੈ ਬਈ ਮੋਬਾਈਲ ਨੰਬਰ ਤੇ ਸੰਪਰਕ ਕਰ ਲਿਓ। ਅੱਛਾ, ਲੈ ਤੋਰ ਸੱਜਣਾ। ਤੇ ਪੁੱਛਦੇ ਆ ਬਾਈ ਸੁਨੱਖਾ ਨਗੀਨਾ ਇੱਕ ਵੀ ਕਿੰਨਾ ਰੇਟ ਮੰਗਦਾ ਤੇ ਕਿੰਨਾ ਦੁੱਧ। ਤੇ ਆਰਡਰ ਉਡਰ ਕਰੋ ਇੱਕ ਵਾਰੀ ਚੈੱਕ, ਤੇ ਤੋਰਾ ਤਾਰਾ ਕਰ ਲਓ ਚੈੱਕ ਕਰਮ ਵਾਲੀ ਦਾ। ਆ ਜਾ ਮੋੜ ਲਿਆ। ਤੇ ਫੇਸ ਕਰੋ ਇੱਕ ਵਾਰੀ ਚੈੱਕ। ਤੇ ਪੁੱਛਦੇ ਆ। ਕੋਈ ਕੋਈ ਨਹੀਂ, ਇਹ ਬੰਨ ਦੇ ਬਸ, ਬੰਦ ਬੰਦ ਬੰਦ। ਲੰਮੀ ਨੂੰ ਕੀ ਆ, ਕਹਾਰਾਂ ਤੋਂ ਪਤਾ ਲੱਗ ਜਾਂਦਾ ਪਿੰਡ ਦਾ। ਇਹ ਆ ਜਾਓ ਜੀ, ਬੰਨ ਦੇ ਸੱਜਣਾ, ਤੇ ਫਿਰ ਆਪਾਂ ਕਰਦੇ ਆ ਇਹਦੀ ਗੱਲ। ਸਿੰਗਾਂ ਸੁੰਗਾਂ ਦੀ ਕੁੰਡੀ ਹੈ ਤੇ ਥਣ ਵੀ ਚੰਗਾ ਲੱਗਿਆ ਹੋਇਆ, ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨਾ ਪੈਸਾ ਤੇ ਕਿੰਨਾ ਦੁੱਧ ਮੰਗਦਾ।
ਕਰਤਾ ਫੋਨ ਸੁਣਾਇਆ ਦੋ ਦਫਾ।
ਤੇ ਆ ਜੀ। ਮਗਰ ਇਹਦੇ ਬੱਚਾ ਆ ਕੀ ਆ ਜੀ, ਕੱਟਾ ਕਿ ਕੱਟੀ? ਕੱਟੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਲੰਬਰਦਾਰਾ?
ਇਹਨੂੰ ਹੋ ਗਿਆ ਜੀ 15 ਦਿਨ।
15 ਦਿਨ ਹੋ ਗਏ ਸੂਈ ਨੂੰ। ਅੱਛਾ, ਤੇ ਦੁੱਧ ਕਿੰਨੇ ਲੀਟਰ ਹੁਣ ਇਹਦੇ ਥੱਲੇ?
ਦੁੱਧ ਥੱਲੇ 12 ਲੀਟਰ ਤਿਆਰ ਹੈ ਜੀ।
12 ਲੀਟਰ ਤਿਆਰ ਹੈ।
ਹਾਂਜੀ।
6 ਡੰਗ, ਇੱਕ ਡੰਗ ਦਾ 6 ਲੀਟਰ ਹੈ। ਤੇ ਸੂਏ ਕਿਵੇਂ ਹੋਊ ਭਲਾ ਇਹ?
ਸੂਆ ਹੈ ਚੌਥਾ ਸੂਈ।
ਚੌਥਾ ਸੂਗੀ, ਠੀਕ ਹੈ। ਤੇ ਮਗਰ ਕੱਟਾ?
ਕੱਟੀ ਹੈ ਜੀ।
ਕੱਟੀ ਹੈ।
ਹਾਂਜੀ।
ਅੱਛਾ, ਤੇ ਕਿੱਥੋਂ ਤੱਕ ਛੱਡੇਗਾ ਹੁਣ?
ਮੈਂ ਤਾਂ ਕਹਿੰਦਾ ਜੀ ਇੱਕ ਦਸ ਦੀ ਬਹਿ ਜੇ, ਪਰ ਲੱਖ ਤੋਂ ਥੱਲੇ ਨਹੀਂ ਛੱਡਦੇ।
ਲੱਖ ਤੋਂ ਥੱਲੇ ਛੱਡਦੇ ਨਹੀਂ?
ਹਾਂਜੀ।
ਤੇ ਵੱਧ ਮਿਲੇ ਤਾਂ ਕੋਈ ਗੱਲ ਨਹੀਂ, ਵੱਧ ਮਿਲ ਜਾਣ।
ਕਿੰਨੇ ਮਿਲ ਜਾਣ।
ਅੱਛਾ, ਤੇ ਪਿੰਡ ਕਿਹੜਾ ਆਪਣਾ?
ਭੁੰਦੜੀ।
ਭੂੰਦੜ।
ਹਾਂਜੀ।
ਇਹ ਕਿੱਥੇ ਰਹਿ ਗਿਆ?
ਇਹ ਰਹਿ ਗਿਆ ਰਾਮਪੁਰੇ ਕੋਲੋਂ 4-5 ਕਿਲੋਮੀਟਰ।
ਰਾਮਪੁਰੇ ਵਾਲਾ ਭੂੰਦੜ?
ਹਾਂ ਜੀ।
ਇੱਕ ਅੱਛਾ, ਤੇ ਮੋਬਾਈਲ ਨੰਬਰ?
ਲੈ ਨੰਬਰ ਦੱਸੀ ਤੇਰੇ ਨਾਲ।
90418।
ਹਾਂ।
90137।
ਇੱਕ ਵਾਰੀ ਫਿਰ ਬੋਲੇ।
90418।
ਹਾਂ।
90137।
ਠੀਕ ਹੈ, ਤੇ ਪਿੰਡ ਕਿਹੜਾ? ਭੂੰਦੜ, ਠੀਕ ਹੈ। ਤੇ ਇੱਕ ਡੰਗ ਚੋਵੇ ਤੇ ਦੋ ਡੰਗ ਚੋਵੇ?
ਹਾਂ, ਪੂਰੀ ਤਸੱਲੀ।
ਤਸੱਲੀ ਨਾਲ। ਅੱਛਾ ਜੀ, ਆ ਲਓ।
ਹੋਰ ਵੀ ਹੈਗੀਆਂ ਜੀ ਘਰੇ ਕੋਈ।
ਹੋਰ ਵੀ ਹੁੰਦੇ ਆ। ਅੱਛਾ, ਤੇ ਆ ਵੀ ਨਗ ਆਪਣੇ?
ਇਹ ਆਪਣੇ ਮਾਮੇ ਦੇ ਰਾਮਪੁਰੇ ਦੀ ਮੈਂ ਜੀ।
ਅੱਛਾ, ਇਹ ਰਾਮਪੁਰ ਦੀ, ਠੀਕ ਹੈ।
ਟੋਕੜਾ ਮੰਗਾ ਵੀ ਹੈਗੇ ਚਾਰ ਪੰਜ ਘਰੇ।
ਤੋਕੜਾ ਵੀ ਹੁੰਦੇ ਆ? ਤੋਕੜ ਗੱਭਣ ਕਹਿੰਦੇ ਆ ਕਿਹਨੂੰ?
ਹਾਂ, 7-8 ਮਹੀਨੇ ਦਾ ਗੱਭਣਾ।
7-8 ਮਹੀਨਿਆਂ ਦੇ ਗੱਭਣਾ ਹੈ।
ਹਾਂਜੀ ਹਾਂਜੀ, 6 ਮਹੀਨੇ, 7 ਮਹੀਨੇ ਦੀ।
ਹਾਂ।
8 ਮਹੀਨਿਆਂ ਦੀ ਚੱਕ ਮੈਂ ਮਹੀਨਾ ਖੜੀਆਂ।
ਤੇ ਦੁੱਧ ਕਿੰਨਾ ਕਿੰਨਾ ਕੁ ਦਿੰਦੇ ਆ?
ਉਧਰ ਦਾ 4-5 ਕਿਲੋ ਦੁੱਧ ਦਿੰਦੇ ਆ ਦੋਨੇ।
ਬਾਅਦ ਚ ਕਹੇ ਜੀ ਕਿਵੇਂ ਤੋਕੜਾਂ ਨੇ?
ਹਾਂ, ਗੱਭਣਾ ਹੁਣ 8 ਮਹੀਨੇ 2 ਮਹੀਨੇ ਤਾਂ ਸੂਣ ਚੜੇਗੀ ਜੀ।
ਹਾਂ, ਤੇ ਜੇ ਕੋਈ ਬੰਦਾ ਆਵੇ, ਚੋ ਚੱਕ ਕੇ ਦੇਖੇ ਇੱਕ ਅੱਧਾ ਡੰਗ?
ਕੇ ਦੇਖਿਆ ਜੀ, ਜਿਹੜੀ ਕੋਈ ਮੈਂ ਪਸੰਦ ਕਰੂ ਫਿਰ ਭਾਅ ਦੱਸਿਆ ਜਾਊਗਾ ਭਈ ਆਹ ਹੈ ਭਾਅ ਦੀ ਹੈ ਨਾ।
ਹਾਂ।
ਹੁਣ ਇਹ ਦੇਖੇ ਤਾਂ ਪਤਾ ਨਹੀਂ ਲੱਗਦਾ।
ਫਿਰ ਉਹ ਮੱਝਾਂ ਤੁਸੀਂ ਨੌਰਿਆਂ ਚੋਂ ਲਿਆਉਂਦੇ ਹੋ?
ਹਾਂਜੀ ਹਾਂਜੀ, ਉਹ ਵਾਦਾ ਦੂਰੋਂ ਆਈਆਂ ਹੋਣਗੀਆਂ ਜੀ।
ਅੱਛਾ, ਲੱਖ ਦੇ ਵਿੱਚ ਵਿੱਚ, ਲੱਖ ਤੋਂ ਥੱਲੇ ਥੱਲੇ ਮਿਲ ਜਾਂਦੀਆਂ?
ਲੱਖ ਦੇ ਏਟੇ ਪੇਟ ਹੈਗੀਆਂ ਜੀ, ਚੰਗੀਆਂ ਮੰਗਾਂ ਨਾ ਫਿਰ ਪਿੰਡਾਂ ਤੋਂ ਲਈਆਂ ਪਲੀਆਂ ਵੀ ਮੰਗਾਂ ਇਹ।
ਅੱਛਾ।
ਲੱਸੀ ਦਾ ਵੀ ਮੈਂ ਨਹੀਂ ਜੀ।
ਤੇ ਤੇਰਾ ਨਾਂ ਕੀ ਹੈ?
ਮੇਰਾ ਨਾਂ ਪਾਲੀ ਹੈ ਜੀ।
ਤੇ ਘਰ ਕਿਹੜੇ ਪਾਸੇ 'ਚ ਰਹਿ ਗਏ?
ਸਾਡੇ ਟੋਪੇ ਕੋਲ ਘਰ ਹੈਗੇ।
ਢੱਡਿਆਂ ਨੂੰ ਜਾਂਦੇ ਇਧਰੋਂ, ਆਪਾਂ ਢੱਡਾਂ ਭੁੰਦੜ ਜਾਂਦੇ ਵੀ ਮੁੱਕਰ।
ਬਾਹਰ ਫਿਰਨੀ ਦੇ ਘਰ ਸਾਡੇ
ਆ ਖਾਲੀ ਗੱਡੀਆਂ ਚੋਂ ਲਾ ਕੇ ਵੀਰੇ।
ਠੀਕ ਤੇ ਨੰਬਰ ਇੱਕ ਵਾਰੀ ਫੇਰ ਬੋਲ ਤੇਰਾ ਆਪ ਦਾ।
90418। 90137।
ਠੀਕ ਹੈ, ਲੈ ਬਾਈ ਸੰਪਰਕ ਕਰ ਲਿਓ ਜੇ ਕਿਸੇ ਬਾਈ ਨੂੰ ਤੋਕੜ ਗੱਭਣ ਦੀ ਲੋੜ ਹੋਈ, ਉਹ ਵੀ ਹੁੰਦੀਆਂ ਨੇ ਇਹਨਾਂ ਕੋਲੇ। ਤੇ ਆ ਲਓ, ਇੱਕ ਵਾਰੀ ਮੈਂ ਦੂਰੋਂ ਦਿਖਾ ਦਿਆਂ। ਆਹ ਕੱਟੀ ਆ ਮਗਰ ਤਾਊ ਓਏ। ਕਿੰਨੇ ਲੀਟਰ ਦੁੱਧ ਹੈ ਥੱਲੇ?
5.5 ਲੀਟਰ।
ਡੰਗ ਦਾ 5.5 ਹੈ?
5.5 5।
ਜਾਂਦੀ 10 11 ਲੀਟਰ ਦੁੱਧ ਹੈ।
ਹਾਂ।
ਕਿੰਨੇ ਪੈਸੇ ਮੰਗਦੇ ਹੋ?
ਇੱਕ ਵੀਹ।
ਇੱਕ 20, ਦੇਣ ਲੈਣ ਵਾਲੀ ਗੱਲ?
ਤੁਸੀਂ ਦੱਸ ਦਿਓ।
ਤੇ ਮੋਬਾਈਲ ਨੰਬਰ ਕਿੰਨਾ ਤੇਰਾ?
ਮੋਬਾਈਲ ਨੰਬਰ?
94161 097।
ਤੇ ਪਿੰਡ ਕਿਹੜਾ?
ਜਾਣ ਲਈ।
ਹੈ?
ਜਾਣ ਲਈ।
ਇਹ ਕਿੱਥੇ ਹੈ?
ਹਰਿਆਣੇ ਚ ਫਤਿਹਾਬਾਦ ਕੋਲ।
ਫਤਿਹਾਬਾਦ ਕੋਲੇ ਹੈ। ਠੀਕ ਹੈ। ਤੇ ਮਗਰ ਕੱਟੀ ਹੈ। ਠੀਕ ਹੈ, ਚੱਲ ਫਿਰ ਤੋਰਾ ਕਰਾ ਚੈੱਕ ਇੱਕ ਵਾਰੀ। ਲੈ ਵੀ ਆਰਡਰ ਆਰਡਰ ਕਰੋ ਕਰਮ ਵਾਲੀ ਦਾ ਚੱਕਾ ਆਰਡਰ ਬੜਾ ਸੁਰੱਖਾ ਬਣਿਆ ਹੋਇਆ। ਤੇ ਮੌਕੇ ਤੇ ਮਾਨਤਾਨ ਕਰੇਗਾ? ਮੌਕੇ ਤੇ ਮਾਨਤਾਨ ਕਰ ਦੂੰ ਕੋਈ?
ਆਂਦਾ ਕਿਵੇਂ?
ਕੋਈ ਜਾਇਜ਼ ਜੇ ਬੰਦਾ ਫੋਨ ਤੇ ਕਰਕੇ ਆਵੇ ਘਰੇ।
ਉਹ ਸਾਡੇ ਕੋਲ ਇੱਕ ਹੀ ਹੈ ਵੀਰੇ।
ਇੱਕੋ ਹੀ ਹੈ? ਠੀਕ ਹੈ। ਲਓ ਜੀ, 1 5।
ਇਹਨੂੰ ਅੱਜ
ਆ ਬੱਚਾ ਕੀ ਆ ਮੰਗਰ ਬਾਈ ਇਹਦੇ?
ਕੱਟੀ ਆ।
ਕੱਟੀ ਆ। ਠੀਕ ਆ। ਤੇ ਕਿਵੇਂ ਸੂਏ ਸੂਏ ਕਿਵੇਂ ਹੋਏ?
ਸੂਏ ਇਹ ਚੌਥੇ ਹੋ ਗਿਆ, ਤੀਜੇ ਚੌਥੇ ਬਸ।
ਤੀਜੇ ਚੌਥੇ। ਤੇ ਦੁੱਧ ਕਿੰਨਾ?
ਹੁਣ ਇਹਦੇ ਥੱਲੇ ਵੀ ਜਮਾ ਕੱਪ ਨਹੀਂ ਮਾਰਦਾ।
ਹਾਂ।
8 ਕਿਲੋ ਦੁੱਧ।
8 ਕਿਲੋ। ਤੇ ਕਾਹ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਛੇਵਾਂ ਦਿਨ ਹੈ।
ਛੇਵਾਂ ਦਿਨ। ਠੀਕ ਆ। ਤੇ ਕੱਟੀ ਕੱਟੀ ਚੰਗੇ ਕਿ ਕਿਸੇ ਛੀ ਮਣ ਦੀ ਲੱਗਦੀ ਹੈ।
1500 ਦਾ ਟੀਕਾ ਭਰਾਇਆ ਸੀ।
ਹੈ ਜੀ?
1500 ਦਾ ਟੀਕਾ।
ਅੱਛਾ ਜੀ। ਉਹਦਾ ਦੱਸਿਆ ਨਹੀਂ ਕੋਈ ਵੀ ਟੀਕੇ ਦਾ ਨਾਂ ਨੂੰ ਕੋਈ?
ਨਾ, ਉਹਦਾ ਨਹੀਂ ਮੈਨੂੰ ਪਤਾ।
ਅੱਛਾ, ਤੇ ਪਿੰਡ ਕਿਹੜਾ ਆਪਣਾ?
ਪਿੰਡ ਠੂਠਿਆਂ ਵਾਲੀ ਹੈ।
ਠੂਠਿਆਂ ਵਾਲੀ। ਮੋਬਾਈਲ ਨੰਬਰ ਹੈ ਤੁਹਾਡੇ ਕੋਲ?
ਮੋਬਾਈਲ ਨੰਬਰ ਹੈਗਾ।
ਹਾਂ, ਕਿੰਨਾ? ਮੂੰਹ ਜ਼ਬਾਨ ਜ਼ਿਆਦਾ?
88 376
ਹਾਂ। ਹਾਂ।
ਦੇਖਣ ਸਾਰੀ ਦਸਤੀ ਮੈਂ।
19715। ਠੀਕ ਹੈ। ਤੇ ਕਿੱਥੋਂ ਕੁ ਤੱਕ ਛੱਡੋਗੇ ਜਾਇਜ਼ ਜਾਇਜ਼?
ਦੇ ਦਿਆਂਗੇ 95 95 ਦੀ।
95 ਦੀ। ਠੀਕ।
ਮੌਕੇ ਤੇ ਵੀ ਦੇਖਿਆ ਜਾਂਦਾ।
ਹਾਂ, ਮੌਕੇ ਤੇ ਦੇਖਿਆ ਜਾਂਦਾ। ਠੀਕ ਹੈ, ਮੌਕੇ ਤੇ ਦੇਖਿਆ ਜਾਂਦਾ। ਠੀਕ ਹੈ। ਤੇ ਦੁੱਧ ਹੁਣ 8 ਲੀਟਰ ਹੈ ਇਹਦੇ ਥੱਲੇ। ਠੀਕ ਹੈ।
ਦੁੱਧ ਤਾਂ ਜਦੋਂ ਹੁਣ 8 ਹੈ।
ਦਊ ਦਊਗੀ, ਵਧੂਗੀ।
ਮੂਵੀ ਬਣਾਈ ਆ ਜੀ।
ਘਰ ਜਾ ਜਿੰਨੀਆਂ ਗੱਲਾਂ ਕਹੀਆਂ ਇਹਦੀਆਂ ਸਾਰੀਆਂ ਮੰਨ ਗੱਲ ਸੁਣਾ ਜੀ, ਗੱਲ ਹੈ ਨਾ ਮੇਰੀ ਗੱਲ ਹਜੇ ਉਹਦੇ ਨਾਲ ਐ ਚੱਲੀ ਜਾਂਦੀ, ਮੈਂ ਪੁੱਛ ਲੈਣਾ। ਉਹ ਜਵਾਨ ਨਹੀਂ ਇਹਨੂੰ ਪੁੱਛ ਲੈ, ਮੈਂ ਗੱਲ
ਪੁੱਛਣ ਨੂੰ ਕਿਹਾ ਤਾਂ ਇਹਨੇ।
ਆ ਬੈਠਿਆ ਹੀਰਿਆਂ ਦੇ ਵਪਾਰੀ। ਇਹ ਤਾਂ ਕੱਲੀ ਕੱਲੀ ਦੀ ਡਿਟੇਲ ਦੱਸ ਇਹਦੀ ਵੀ ਇਹ ਕਿੰਨੇ ਕਿੰਨੇ ਉਮਰ ਦੀਆਂ ਤੇ ਕਿੰਨੇ ਕਿੰਨੇ ਪੈਸਿਆਂ ਦੀਆਂ ਹੈ। ਆ 9 ਮਹੀਨਿਆਂ ਦੀ। ਤੇ ਸਿੰਗ ਤਾਂ ਖੁੱਲੇ ਰੱਖੂ ਥੋੜੇ ਜਿਹੇ ਹਨਾ। ਤੇ 9 ਮਹੀਨਿਆਂ ਦੀ, ਦੰਦ ਕਹੇ ਨੇ ਇਹਦੇ? ਅੱਛਾ, ਕੱਟੀ ਤਾਂ ਤੇਰੀ ਬਣਨ ਵਾਲੀ ਆ ਯਾਰ। ਕਿੰਨੇ ਪੈਸੇ ਦੀ ਆ ਇਹ? ਖੜਾ ਹੋ ਕਰਾ, ਖੜਾ ਹੋ ਮਾੜਾ ਜਿਹਾ। ਦੁੱਧ ਚੁੰਗਦੀ ਆ? ਅੱਛਾ।
ਵੇਚਦੀ ਦੀ ਉਸ ਨੂੰ।
ਹੈਂ?
ਗੱਬਣ ਦੀ ਮੈਂ ਲੈ ਕਰਾ।
ਅੱਛਾ।
ਬਾਜੀ ਕਰਾ।
ਹਾਂ।
ਕੱਟੀ ਮੈਂ ਰੱਖ ਲਈ ਸੀ।
ਕੱਟੀ ਰੱਖ ਲਈ ਚ ਮੈਂ ਚ ਵੇਚਤੀ ਸੀ।
ਹਾਂ, ਬਾੜੇ ਤੇ ਮਿਲੇ।
ਹੈਂ?
ਬਾੜੇ ਤੇ ਮਿਲੇ ਤੇ ਝੰਗ ਵੀ ਲੈ ਦੀ ਧੱਕੇ ਨਾਲ।
ਅੱਛਾ, ਤੇ ਕਿੰਨੇ ਦੀ ਵੇਚਦਾ ਹੁਣ?
35 ਹੈ ਮੰਨ ਲਾ।
35 ਦੇਣ ਲੈਣ ਵਾਲੀ ਗੱਲ।
ਤੂੰ ਦੱਸ ਦੇ।
ਹੈਂ?
ਤੂੰ ਦੱਸ ਦੇ।
ਕਿਆ?
ਤੂੰ ਦੱਸ ਦੇ।
ਮੈਂ ਤਾਂ ਦੱਸ ਹੀ ਦੂੰਗਾ, ਤੂੰ ਮੰਗ ਕਿੰਨੇ ਮੰਗਦਾ ਹੈ?
ਮੈਂ ਤਾਂ ਮੰਗਦੀ ਹੁਣ, ਤੂੰ ਦੱਸ ਦੇ।
ਤੇ ਆਈ ਦੀ?
ਇਸ ਦਾ 30, ਉਹ ਭਰ ਲਿਆ ਵੀ 30।
ਉਹਦਾ ਵੀ 30, ਇਹਦਾ ਵੀ 30। ਤੇ ਤੂੰ ਲੈ ਕੇ ਵੇਚਦਾ ਹੁੰਦਾ ਕਹਾਂ?
ਹੈਂ? ਨਾ ਯਾਰ, ਮੁੱਲ ਲਿਆਂਦੀ ਆ, ਦੋ ਘਰ ਗਈਆਂ।
ਆਹੋ, ਫਿਰ ਮੁੱਲ ਲੈ ਕੇ ਗਾਹਾਂ ਵੇਚ ਦਿੰਦਾ।
ਹੈਂ?
ਮੁੱਲ ਲੈ ਕੇ ਗਾਹਾਂ ਵੇਚ ਦਿੰਦਾ।
ਉਹ ਪਰਲੀਆਂ ਤੋਂ ਘਰ ਗਈਆਂ ਵਾਂ ਆ, ਮੁੱਲ ਲੈਂਦੀ ਵੀ ਹੈ।
ਆਹ ਮੁੱਲ ਲਿਆਂਦੀ ਹੈ। ਅੱਛਾ, ਹਜੇ ਤੂੰ ਨਵਾਂ ਵਪਾਰ ਕਰਦਾ ਹੈ ਨਾ? ਤੇ
ਨਵਾਂ ਤਾਂ ਕਾਹਨੂੰ ਲਿਆਂਦੀਆਂ ਵਾ, ਨੀਰਾ ਨਹੀਂ ਪਾਉਂਦੇ ਜਵਾਕ, ਨਵਾਂ ਵਪਾਰ।
ਉਹ ਕਿਹੜੇ ਉਹ ਵਪਾਰੀ ਤਾਂ ਉਹਨਾਂ ਨਾਲ ਗੱਲ ਕਰਕੇ ਦੇਖੀ, ਉਹ ਤਾਂ ਐ ਮਰਦੇ ਚਰੀ ਵਾਂਗੂ। ਪਿੰਡ ਕਿਹੜਾ ਤੇਰਾ?
ਜਲਵੇੜਾ।
ਜਲਵੇੜਾ, ਇਹ ਕਿੱਥੇ ਰਹਿ ਗਿਆ?
ਯਾਰ ਇਹ ਹੋਰ ਟੰਗ ਬਿੰਦ ਪਰੇ ਲਵੇ।
ਅੱਛਾ, ਤੇ ਮੋਬਾਈਲ ਨੰਬਰ ਹੈਗਾ ਤੇਰੇ ਕੋਲ?
ਨਾ।
ਜੇ ਕਿਸੇ ਨੇ ਘਰੋਂ ਲਿਆਉਣੀਆਂ ਹੋਈਆਂ?
ਹੈਂ?
ਜੇ ਘਰੋਂ ਲਿਆਉਣੀਆਂ ਹੋਈਆਂ?
ਮੈਂ ਲੈ ਕੇ ਇੱਧਰ ਗਿਆ ਬਜ਼ੁਰਗ।
ਤੇ ਵੱਢਣਾ ਤਾਂ ਨਹੀਂ ਦਿੰਦੇ?
ਨਾ, ਵੱਢਣਾ ਹੀ ਮਾਂ ਚੁੱਦੀਆਂ ਨੇ, ਚਾਰੇ ਨਹੀਂ ਦੇਂਗੇ।
ਹਾਂ ਹਾਂ।
ਬਥੇਰਾ ਕਰਨਾ।
ਚੰਗਾ, ਤੇ ਤੇਰਾ ਮੋਬਾਈਲ ਨੰਬਰ ਲੈ ਕੇ ਦੇ ਮੈਨੂੰ ਫਿਰ ਬੰਦੇ ਤੋਂ ਆ ਜਾਂਦਾ, ਠੀਕ ਹੈ।
ਹੁਣ ਆ ਜਾਏਗਾ।